ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਆਪਰੇਸ਼ਨ ਈਗਲ ਚਲਾਇਆ ਜਾ ਰਿਹਾ ਹੈ ਸਾਰੇ ਪੰਜਾਬ 'ਚ। ਉਹਦੇ 'ਚ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਹੜੇ ਪਾਰਕਿੰਗਸ ਹੈ, ਇਹਨਾਂ ਦੀ ਚੈਕਿੰਗ ਕੀਤੀ ਹੈ ਕਿ ਕਿੰਨੀ ਦੇਰ ਤੋਂ ਵਾਹਨ ਖੜੇ ਹੈ ਇੱਥੇ, ਕਾਰਨ ਕੀ ਹੈ, ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਅਸੀਂ ਇਹਦੇ 'ਚ ਇੱਕ ਪਿਸਤੌਲ ਦੀ ਬਰਾਮਦਗੀ ਹੋਈ ਹੈ, ਇੱਕ ਪੁਰਾਣਾ ਕ੍ਰਿਮੀਨਲ ਵੀ ਫੜਿਆ, 12 ਕੁ ਮੋਬਾਈਲ ਫੜੇ ਗਏ ਆ। ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਆਪਰੇਸ਼ਨ ਈਗਲ ਚਲਾਇਆ ਜਾ ਰਿਹਾ ਸਾਰੇ ਪੰਜਾਬ 'ਚ। ਉਹਦੇ 'ਚ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ ਹੈ। AMRITSAR ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਵੀ ਬੜਾ ਡਿਟੇਲਡ ਔਰ ਐਲੈਬੋਰੇਟ ਆਪਰੇਸ਼ਨ ਕੈਰੀ ਆਊਟ ਕੀਤਾ ਗਿਆ। ਅਸੀਂ ਇਹਦੇ 'ਚ ਇੱਕ ਪਿਸਤੌਲ ਦੀ ਬਰਾਮਦਗੀ ਹੋਈ ਹੈ, ਇੱਕ ਪੁਰਾਣਾ ਕ੍ਰਿਮੀਨਲ ਵੀ ਫੜਿਆ, 12 ਕੁ ਮੋਬਾਈਲ ਫੜੇ ਗਏ ਆ ਤੇ 12-13 ਬੰਦੇ ਹੋਰ ਕੁਛ ਹੋਰ ਅਸੀਂ ਕੁਐਸਚਨਿੰਗ ਵਾਸਤੇ ਜਿਹੜੇ ਆ ਉਹ ਰਾਉਂਡ ਅਪ ਕੀਤੇ ਆ। ਇਸ ਤੋਂ ਇਲਾਵਾ ਜਿਹੜੇ ਪਾਰਕਿੰਗਸ ਆ, ਇਹਨਾਂ ਦੀ ਚੈਕਿੰਗ ਕੀਤੀ ਹੈ ਕਿ ਕਿੰਨੀ ਦੇਰ ਤੋਂ ਵਾਹਨ ਖੜੇ ਆ ਇੱਥੇ, ਕਾਰਨ ਕੀ ਹੈ, ਉਹਨੂੰ ਇਨਵੈਸਟੀਗੇਟ ਕਰ ਰਹੇ ਆ। ਔਰ ਓਵਰਆਲ ਆਰਪੀਐਫ, ਜੀਆਰਪੀ ਹੈ, ਸਾਡੀ ਜਿਹੜੀ ਫੋਰਸਸ ਨੇ ਉਹ ਵੀ ਨਾਲ ਕੋਆਰਡੀਨੇਟਡ ਵੇ ਦੇ ਵਿੱਚ, ਸਾਰੀ ਐਂਟੀ ਸਾਬੋਟਾਜ ਟੀਮ ਹੈ, ਸਨਿਫਰ ਡੌਗ ਹੈ, ਉਹ ਸਾਰਾ ਇੱਕ ਪ੍ਰੀਵੈਂਸ਼ਨ ਤੇ ਡਿਟੈਕਸ਼ਨ ਦਾ ਬੜਾ ਅੱਛਾ ਆਪਰੇਸ਼ਨ ਇਹ ਚੱਲ ਰਿਹਾ ਤੇ ਉਹਦੇ 'ਚ ਅਸੀਂ ਸਾਰੇ ਸੀਨੀਅਰ ਅਫਸਰ ਵੀ ਇਹ 'ਚ ਹਿੱਸਾ ਲੈਣ ਸਵੇਰ ਦੇ ਹੀ ਲੈ ਰਹੇ ਹਾਂ।
ਸਰ, ਪਿਸਤੌਲ ਕਿੱਥੋਂ ਬਰਾਮਦ ਹੋਏ? ਮੋਬਾਈਲ ਤੇ ਸਟੇਸ਼ਨ ਤੋਂ ਸਵੇਰੇ।
ਬੀ ਡਿਵੀਜ਼ਨ ਦੇ ਵਿੱਚ ਸਤਿੰਦਰ ਨਾਮ ਦਾ ਬੰਦਾ ਸੀ, ਇਸੇ ਆਪਰੇਸ਼ਨ ਦੇ ਵਿੱਚ ਹੀ ਅਸੀਂ ਚਲਾਇਆ ਤੇ ਉਹਦੇ 'ਚ ਉਹ ਬੰਦਾ ਅਰੈਸਟ ਹੋਇਆ।
ਸਰ, ਕੋਈ ਥ੍ਰੈਟ ਵੀ ਆਇਆ ਇੱਥੇ ਸਟੇਸ਼ਨ ਤੇ?
ਥ੍ਰੈਟ ਦੀ ਬਿਲਕੁਲ ਕੋਈ ਗੱਲ ਨਹੀਂ, ਇਹ ਤਾਂ ਸਾਡੇ ਵੱਲੋਂ ਹੀ ਆਪਣੇ ਤੌਰ ਦੇ ਉੱਤੇ ਇੱਕ ਪ੍ਰੀਵੈਂਟਿਵ ਮੈਜਰ ਦੇ ਤੌਰ ਤੇ ਅਸੀਂ ਆਏ ਹਾਂ ਔਰ ਕੋਈ ਇਹੋ ਜਿਹਾ ਥ੍ਰੈਟ ਵਾਲੀ ਗੱਲ ਨਹੀਂ ਹੈ।
ਸਰ, ਤੇ ਆਪਣਾ ਜਿਹੜਾ ਪੈਟਰੋਲ ਦਾ ਜਿਹੜਾ ਹੋਇਆ ਹੈ, ਇਹ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਈ ਹੈ, ਲੋਕੀ ਕੈਨੀਆਂ ਲੈ ਲੈ ਕੇ ਨਿਕਲ ਰਹੇ ਨੇ, ਜਿੱਦਾਂ ਐਂਬੂਲੈਂਸ ਹੈਗੀ ਹੈ, ਉਹਨਾਂ ਨੂੰ ਪੈਟਰੋਲ ਮੁੱਕ ਜਾਂਦਾ, ਉਹ ਕਿੱਦਾਂ ਹੋਈ ਹੈ?
ਦੇਖੋ, ਮੈਂ ਡੀਸੀ ਸਾਹਿਬ ਨਾਲ ਗੱਲ ਕਰ ਲਈ ਸੀਗੀ ਔਰ ਸਵੇਰ ਤੋਂ ਹੀ ਅਸੀਂ ਪੁਲਿਸ ਤਾਇਨਾਤ ਕੀਤੀ ਹੈ, ਕਿਉਂਕਿ ਦੇਖੋ ਇਹ ਜਿਹੜਾ ਸਿਵਲ ਦਾ ਕੰਮ ਹੈਗਾ, ਬਟ ਅਸੀਂ ਲਾਅ ਐਂਡ ਆਰਡਰ ਇਸ਼ੂ ਨੂੰ ਕਵਰ ਕਰਨ ਵਾਸਤੇ, ਟ੍ਰੈਫਿਕ ਦੇ ਕੰਜੈਸ਼ਨ ਕਵਰ ਕਰਨ ਵਾਸਤੇ ਹਰੇਕ ਜਗ੍ਹਾ ਤੁਸੀਂ ਦੇਖੋਗੇ ਪੈਟਰੋਲ ਪੰਪ ਤੇ ਸਾਡੀ ਫੋਰਸ ਹਾਜ਼ਰ ਹੈ। ਪਰ ਮੈਨੂੰ ਹੁਣੀ ਖਬਰ ਆਈ ਹੈ, ਤੁਸੀਂ ਵੀ ਦੇਖੀ ਹੋਣੀ, ਕਿ ਉਹ ਸਟ੍ਰਾਈਕ ਜਿਹੜੀ ਖੁੱਲ੍ਹ ਗਈ ਹੈ, ਸੋ ਲੋਕਾਂ ਨੂੰ ਪੈਨਿਕ ਕਰਨ ਦੀ ਇੰਨੀ ਲੋੜ ਨਹੀਂ। ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਜਿਹੜੀ ਹੈ ਤੁਹਾਡੇ ਨਾਲ ਹੈ। ਡੀਸੀ ਸਾਹਿਬ ਨੂੰ ਮੈਂ ਫਿਰ ਦੁਬਾਰਾ ਵੀ ਰਿਕੁਐਸਟ ਕੀਤੀ ਹੈ ਤੇ ਉਹ ਸਾਰਾ ਆਪ ਦੇਖ ਰਹੇ ਨੇ।
Thank you sir.